ਕੀ ਨਾਮ ਕਾਕਾ ਤੇਰਾ?
ਧੁੱਪੇ ਕਰੋ, ਧੁੱਪੇ ਨੂੰ ਫਿਰ ਛਾਵੇਂ ਲਈ ਜਾ ਰਹੇ ਤੁਸੀਂ।
ਕੀ ਨਾਮ ਤੇਰਾ?
ਧੁੱਪੇ ਯਾਰ ਲਾ ਕੇ ਫਿਰ ਤੁਸੀਂ ਛਾਵੇਂ ਲਈ ਜਾ ਰਹੇ ਹੋ।
ਹੈਂ?
ਚੰਗੇ ਤੁਸੀਂ ਆਪ ਧੁੱਪੇ ਖੜੇ ਹੋ, ਉਹਨੂੰ ਛਾਵੇਂ ਖਿਲਾਰਤਾ ਜੇ।
ਉਹ ਕੋਈ ਨਹੀਂ।
ਕੋਈ ਤੁਸੀਂ ਐਸੀਆਂ ਮਦਦ ਨਾ ਕਰੀ ਜਾਓ, ਤੁਸੀਂ ਛੱਡੋ, ਤੁਸੀਂ ਐਵੇਂ ਉਹਦੀ ਛਾਵੇਂ ਉਹਨੂੰ ਖਿਲਾਰੋ।
ਕੀ ਗੱਲ ਹੋਈ ਸੀਗੀ?
ਤੁਸੀਂ ਆਪ ਧੁੱਪੇ ਖੜ ਗਏ, ਆਪ ਛਾਵੇਂ ਖੜੋ, ਉਹਨੂੰ ਧੁੱਪੇ ਖਿਲਾਰੋ।
ਕੀ ਨਾ
ਤੁਸੀਂ ਬਜ਼ੁਰਗ ਬੰਦੇ ਹੋ, ਉਹ ਜਵਾਨ ਬੱਚਾ ਵਾ ਕਿਉਂ ਜੀ?
ਸ਼ਰਮ।
ਉਹਨੂੰ ਮੈਂ ਕਿਹਾ ਧੁੱਪੇ ਕਰੋ, ਤੁਸੀਂ ਛਾਵੇਂ ਖੜੋ।
ਇਹਨੂੰ ਸ਼ਰਮ ਨਹੀਂ ਆਈ ਨਾ ਉਹ ਕਰਦੇ ਨੂੰ ਕੀ ਕਾਂਡ ਕਰਦਾ ਪਿਆ ਮੈਂ।
ਮਾਰਕ ਸਿੰਘ।
ਇੱਕ ਵਾਰ ਵੀ ਸੋਚਿਆ ਕਿ ਮੇਰੀ ਧੀ ਭੈਣ ਹੈਗੀ ਆ ਕੋਈ ਨਹੀਂ ਹੈਗੀ।
ਡੈਡੀ ਦਾ ਕੀ ਨਾਮ?
ਕੱਖ ਵੀ ਨਹੀਂ, ਅਕਲ ਹੀ ਨਹੀਂ ਇਹਨੂੰ।
ਹੈਂ?
आंटी जी मारो, बहुत मारो, जाने मत। अपना प्रूफ है, अपने घर वाले को बुलाओ, तब यहाँ से जाना है। इसको ऐसा नहीं छोड़ना।
ਤੁਹਾਨੂੰ ਕਿਹਨੇ ਬੁਲਾਇਆ ਸੀ ਇਹਨਾਂ ਨੇ? ਹੈਂ? ਕਿਹਦੀ ਕਾਲ ਗਈ ਸੀ ਤੁਹਾਨੂੰ? ਤੁਹਾਡਾ ਕੀ ਨਾਮ ਆ?
देखो पैसा देखो।
ਫਾਦਰ ਨੇ ਪਵਨ ਕੁਮਾਰ।
ਮਾਮਲਾ ਇਹੀ ਹੋਇਆ ਕਿ ਮੈਂ ਨਹਾਣੀ ਸੀ, ਨਾਲੇ ਉੱਪਰੋਂ ਇਹ ਵੀਡੀਓ ਬਣਾ ਰਿਹਾ ਸੀ। ਅਸੀਂ ਟੈਸਟ ਕਰਨ, ਬਲੱਡ ਟੈਸਟ ਲਈ ਬੁਲਾਇਆ ਸੀ। ਵਾਸ਼ਰੂਮ ਗਿਆ ਹੈ, ਨਾਲੇ ਇਹਨੇ ਵੇਖਿਆ ਲੇਡੀਜ਼ ਨਹਾ ਰਹੀ ਹੈ, ਉੱਪਰੋਂ ਵੀਡੀਓ ਬਣਾ ਰਿਹਾ।
ਵਾਸ਼ਰੂਮ ਸਾਡਾ ਖੁੱਲਾ ਹੈਗਾ ਏਦਾਂ ਦੋਨੋਂ ਪਾਸੇ ਨਾ, ਲੈਟਰਿਨ ਜਾਓ ਤਾਂ ਉਧਰ ਦਿਖਦਾ ਹੈਗਾ। ਕਹਿੰਦਾ ਮੈਂ ਵਾਸ਼ਰੂਮ ਜਾਣਾ, ਮੁੰਡੇ ਨੇ ਕਿਹਾ ਚੱਲ ਜਾ ਚੱਲ ਜਾ ਤੂੰ ਵਾਸ਼ਰੂਮ ਜਾਇਆ। ਇਨਸਾਨੀਅਤ ਨਾਲ ਕੋਈ ਚੀਜ਼ ਹੀ ਨਹੀਂ ਹੈਗੀ ਅੱਜ ਕੱਲ੍ਹ। ਤੋਂ ਨਹਾ ਰਹੀ ਸੀ, ਉਹ ਤੇ ਕੱਪੜੇ ਧਿਆਨ ਗਿਆ ਏਦਾਂ ਉੱਪਰ ਗਿਆ ਤੇ ਵੀਡੀਓ ਬਣਾ ਰਿਹਾ ਸੀ। ਜਦੋਂ ਇਹਨੇ ਕੁੜੀ ਨੇ ਆਵਾਜ਼ ਮਾਰੀ ਮੁੰਡੇ ਨੂੰ।
ਅੱਜ ਕੱਲ੍ਹ ਆਪਣੇ ਘਰ 'ਚ ਹੀ ਅਸੀਂ ਸੇਫ ਨਹੀਂ ਆ, ਅਸੀਂ ਆਪਣੇ ਘਰ 'ਚ ਹੀ ਨਹੀਂ ਸੇਫ। ਤੂੰ ਸਾਡੇ ਘਰ ਆਇਆ, ਸਾਡੇ ਨਾਲ ਗੰਦ ਕੰਮ ਕਰ ਰਿਹਾ।
ਹੋਰ ਵੀ
ਚਲੋ ਹੁਣ ਥੋੜਾ ਮਾਮਲਾ
ਹੈਂ?
ਬਹੁਤ ਵੀਡੀਓ ਹੈਗੀਆਂ।
ਦੱਸ ਦਿਓ ਤੁਸੀਂ ਵੀ ਹੁਣ ਥੋੜਾ ਜਿਹਾ ਮੌਕੇ ਤੇ ਪਹੁੰਚੇ ਹੋ।
ਮੀਡੀਆ ਨਾਲ ਕੁਛ ਨਹੀਂ ਆਣਾ, ਇਹਨੂੰ ਜਿੰਦਾ ਮਾਰੋ ਹਰਾਮਜ਼ਾਦੇ ਨੂੰ।
जिंदा मार के छोड़ो, ऐसे नहीं छोड़ना इसको ना।
ਬਰੀਫ ਕਰ ਦਿਓ ਤੁਸੀਂ ਨਾ ਹੁਣ ਮੌਕੇ ਤੇ।
ਮੇਰਾ ਬੱਚੜਾ ਦਾ ਜਿੰਦਾ ਇਹੀ ਹੋਈ ਹੈ ਕਿ ਆਇਆ ਵਾਸ਼ਰੂਮ ਗਿਆ, ਨਾਲੇ ਨਾਲੇ ਵੀਡੀਓ ਬਣਾਉਣ ਲੱਗ ਪਿਆ।
अच्छा, और वीडियो उसके पास से मिली है? हाँ जी, ਡਿਲੀਟ ਕਰਤੀ ਹੈ।
ਵੀਡੀਓ ਉਹਨੇ ਡਿਲੀਟ ਕਰਤੀ ਆ।
ਹਾਂਜੀ, ਕੀ ਕਾਰਨ ਕੀ ਜਿਹੜਾ ਵੀਡੀਓ ਬਣਾਉਣ ਲੱਗ ਪਿਆ ਸੀ? ਕੀ ਚੱਕਰ ਕੀ ਸੀ?
ਉਹ ਤਾਂ ਉਹਨੂੰ ਹੀ ਪਤਾ ਹੋਏਗਾ ਨਾ ਕੀ ਕਾਰਨ ਹੈ, ਕੀ ਬਣਾ ਰਿਹਾ, ਸਾਨੂੰ ਕੀ ਪਤਾ ਸਾਡਾ।
ਨਹੀਂ ਨਹੀਂ, ਮੇਰੀ ਮੈਡਮ, ਮੇਰੀ ਗੱਲ ਤਾਂ ਸੁਣੋ ਮੈਡਮ। ਤੁਸੀਂ ਏਦਾਂ ਜਿੱਦਾਂ ਹੁਣ ਆਨਲਾਈਨ ਤੁਸੀਂ ਬੁੱਕ ਕਰਾਇਆ ਸੀ, ਠੀਕ ਹੈ, ਬੁਲਾਇਆ ਸੀ।
ਆਨਲਾਈਨ ਬੁਲਾਇਆ ਸੀ, ਬਲੱਡ ਟੈਸਟ ਲਿਆ ਉਹਨੇ, ਫਿਰ ਬੋਲਦਾ ਵਾਸ਼ਰੂਮ ਜਾਣਾ, ਵਾਸ਼ਰੂਮ ਗਿਆ, ਉਹਨੇ ਵੇਖਿਆ ਲੇਡੀਜ਼ ਨਹਾਉਂਦੀ ਪਈ ਆ, ਨਾਲ ਹੀ ਵੀਡੀਓ ਬਣਾਉਣ ਲੱਗ ਪਿਆ। ਉਹਦਾ ਕੀ ਮਤਲਬ ਹੈ ਵੀਡੀਓ ਬਣਾਉਣ ਦਾ?
ਅੱਛਾ, ਵੀਡੀਓ।
ਅਸੀਂ ਆਪਣੇ ਘਰ 'ਚ ਸੇਫ ਨਹੀਂ ਆ।
ਅੱਛਾ, ਇਹ ਕਿਹਨੂੰ ਪਤਾ ਲੱਗਾ ਕਿ ਵੀਡੀਓ ਬਣਾ ਰਿਹਾ ਸੀ?
ਮੈਂ ਆਪਣੇ ਦੇਖਿਆ।
ਅੱਛਾ, ਤੁਸੀਂ ਆਪਣੇ ਦੇਖਿਆ। ਹੁਣ ਕਿੱਥੇ ਬੰਦਾ ਇਸ ਵੇਲੇ ਉਹ?
ਬੰਦਾ ਗਿਆ ਥਾਣੇ।
ਪੁਲਿਸ ਵਾਲੇ ਲੈ ਗਏ।
ਅੱਛਾ, ਪੁਲਿਸ ਵਾਲੇ ਲੈ ਗਏ ਆ।
ਅਸੀਂ ਚੱਲੇ ਉੱਥੇ ਚੱਲੇ ਹੁਣ ਸਾਨੂੰ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕਿਰਨ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਮੇਰੀ ਧੀ ਹੈਗੀ ਏ।
ਅੱਛਾ ਜੀ।
ਮੈਂ ਡਿਊਟੀ ਚੱਲ ਗਈ ਸੀ ਤੇ ਪਿੱਛੋਂ ਨਹਾ ਰਹੀ ਸੀ।
ਅੱਛਾ। ਅੱਛਾ।
ਉਹ ਬਲੱਡ ਟੈਸਟ ਕਰਦੇ ਕਰਦੇ ਉਹਨਾਂ ਨੇ ਵੀਡੀਓ ਬਣਾ ਲਈ। ਬਹੁਤ ਗਲਤ ਗੱਲ ਹੈ।
ਅੱਛਾ।
ਅਜੇ ਹੁਸ਼ਿਆਰਪੁਰ ਕਿਹਾ ਕਿ ਕਿੰਨੇ ਦਿਨ ਹੋਏ ਕਾਂਡ ਹੋਏ ਨੂੰ।
ਜੀ ਜੀ ਜੀ।
ਬਿਲਕੁਲ ਸਜ਼ਾ ਦਿਓ ਇਹਨੂੰ।
ਹਾਂਜੀ।
ਅੱਛੀ ਸਜ਼ਾ ਮਿਲਣੀ ਚਾਹੀਦੀ। ਜਾਨ ਤੋਂ ਮਾਰ ਦਿਓ ਇਸ ਬੰਦੇ ਨੂੰ ਕੋਈ।
ਨਹੀਂ, ਹੁਣ ਪੁਲਿਸ ਉਹਨਾਂ ਨੂੰ ਪਕੜ ਕੇ ਲੈ ਗਈ ਬੰਦੇ ਨੂੰ?
ਅੱਜ ਪੁਲਿਸ ਵਾਲੇ ਲੈ ਗਏ, ਕੋਈ ਕਾਰਵਾਈ ਕਰੋ, ਪੁਲਿਸ ਵਾਲੇ ਵੀ ਕਰੇਗਾ ਤਾਂ ਅੱਗੇ ਕਿਸੇ ਨੂੰ ਅੱਗੇ ਡਰ ਹੋਏਗਾ ਬੰਦੇ ਨੂੰ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ।
ਅੱਛਾ, ਠੀਕ ਹੈ ਜੀ।
ਹਾਂ, ਇੱਦਾਂ ਦਾ ਅਸੀਂ ਕਿਸੇ ਘਰ ਬੁਲਾਉਣ ਦੇ ਲਾਇਕ ਨਹੀਂ ਹੈਗੇ ਹੁਣ। ਬਹੁਤ ਡਰ।
ਨਹੀਂ, ਇਹ ਪ੍ਰਵਾਸੀ ਸੀ ਕਿ ਪੰਜਾਬੀ ਸੀ?
ਪੰਜਾਬੀ ਹੈ, ਪਤਾ ਪੰਜਾਬੀ ਹੈ ਕੌਣ ਹੈਗਾ ਉਹਨਾਂ ਨੇ।
ਅੱਛਾ।
ਹਾਂਜੀ, ਰੈਪ ਦੇ ਕੇ ਮੁੰਡੇ ਟੈਸਟ ਕਰਵਾਉਣਾ ਸੀ, ਖੂਨ ਟੈਸਟ ਕਰਵਾਇਆ, ਉਹ ਕਹਿੰਦਾ ਮੈਂ ਵਾਸ਼ਰੂਮ ਜਾਣਾ।
ਅੱਛਾ। ਅੱਛਾ। ਅੱਛਾ ਜੀ।
ਹਾਂ, ਸਾਰੇ ਦੇ ਨਾਲ ਬਾਥਰੂਮ ਹੈਗਾ।
ਅੱਛਾ।
ਫੋਨ 'ਚ 100 ਤੋਂ 150 ਵਿਕਣ ਦੀ ਵੀਡੀਓ ਪਈਆਂ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਭਾਜੀ?
ਮੇਰਾ ਨਾਮ ਅਸ਼ੀਸ਼ ਹੈ ਜੀ।
ਹਾਂਜੀ, ਤੁਸੀਂ ਇਹਨਾਂ ਹਸਬੰਡ ਉਹਨਾਂ ਦੇ?
ਨਹੀਂ, ਮੈਂ ਬ੍ਰਦਰ ਹਾਂ ਜੀ।
ਅੱਛਾ ਬ੍ਰਦਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਕਿ ਟੈਸਟ ਆਉਣ ਵਾਸਤੇ ਸਵੇਰੇ ਬੰਦਾ ਬੁਲਾਇਆ ਸੀ।
ਆਨਲਾਈਨ ਬੁਲਾਇਆ ਗਿਆ ਸੀ?
ਆਨਲਾਈਨ ਬੁਲਾਇਆ ਸੀਗਾ ਜੀ। ਪਹਿਲੇ ਵੀ ਇੱਕ ਵਾਰ ਪਹਿਲੇ ਕੋਈ ਹੋਰ ਕੰਪਨੀ ਨੇ ਬੁਲਾਇਆ ਸੀ ਪਹਿਲੇ, ਕਾਫੀ ਟਾਈਮ ਪਹਿਲੇ।
ਅੱਛਾ ਜੀ, ਕਿਹੜੀ ਕੰਪਨੀ ਤੋਂ ਸੰਬੰਧ ਰੱਖਦਾ ਸੀ ਬੰਦਾ?
ਇਹ ਹੈਲਥ ਕੇਅਰ ਕਰਕੇ ਇੱਥੇ ਕੁਛ ਨਾਮ ਹੈ, ਹੈਲਥ ਕਰਕੇ ਨਾਮ ਆ।
ਅੱਛਾ ਜੀ।
ਸਵੇਰੇ 10 ਵਜੇ ਆਇਆ, ਟੈਸਟ ਲਿਆ ਮੇਰਾ, ਕਹਿੰਦਾ ਬਾਥਰੂਮ ਜਾਣਾ। ਬਾਥਰੂਮ 'ਚ ਗਿਆ, ਫਿਰ ਲੇਡੀਜ਼ ਨਹਾ ਰਹੀ ਸੀ, ਲੇਡੀਜ਼ ਕੱਪੜੇ ਪਾਉਣ ਲੱਗੀ ਤਾਂ ਮੂੰਹ ਉੱਪਰ ਨੂੰ ਗਿਆ, ਉਹ ਵੀਡੀਓ ਬਣਾ ਰਿਹਾ ਫੋਨ।
ਅੱਛਾ ਜੀ।
ਤੇ ਉਹਨਾਂ ਨੇ ਰੋਲਾ ਪਾਇਆ, ਮੈਨੂੰ ਆਪਾਂ ਬਾਹਰ ਕੱਢਿਆ, ਉਹਨੇ ਫਟਾਫਟ ਵੀਡੀਓ ਡਿਲੀਟ ਕਰਤੀ। ਇਹਦਾ ਫੋਨ ਲਿਆ ਮੈਂ, ਫੋਨ ਖੋਲ੍ਹਿਆ, ਫੋਨ ਦੇ ਵਿੱਚ ਸਭ ਤੋਂ ਪਹਿਲੇ ਇਹਦੀ ਗੈਲਰੀ ਖੁੱਲੀ ਹੋਈ ਸੀ।
ਅੱਛਾ ਜੀ।
ਗੈਲਰੀ ਦੇ ਵਿੱਚ ਜਿਹੜਾ ਰੀਸਾਈਕਲ ਡਿਲੀਟ ਵਾਲਾ ਆਪਸ਼ਨ ਹੁੰਦਾ, ਉਹੀ ਖੁੱਲਿਆ ਹੋਇਆ ਸੀ ਇਹਦੇ ਫੋਨ 'ਚ। ਇਹਨੇ ਰੀਸਾਈਕਲ ਡਿਲੀਟ ਤੋਂ ਵੀਡੀਓ ਡਿਲੀਟ ਕਰਤੀ। ਤੇਰੇ ਫੋਨ 'ਚ 100 ਤੋਂ 150 ਵੀਡੀਓ ਪਈਆਂ, ਜਿਹੜੀ ਡਿਲੀਟ ਵਾਲੇ ਆਪਸ਼ਨ ਦੇ ਵਿੱਚ 100 ਤੋਂ 150 ਵੀਡੀਓ ਪਈਆਂ ਹੋਈਆਂ ਵਾ ਅਸ਼ਲੀਲ।
ਅੱਛਾ, ਸਾਰੀਆਂ ਅਸ਼ਲੀਲ ਵੀਡੀਓ ਹੈ।
ਹਾਂਜੀ, ਕਹਿੰਦਾ ਮੇਰੀ ਆਪਣੀ ਪਰਸਨਲ ਪਈਆਂ। ਪਰਸਨਲ ਇਹਦੀਆਂ ਕਿੱਥੋਂ ਆ ਗਈਆਂ? ਕਹਿੰਦਾ ਗਰੁੱਪ 'ਚ ਆਉਂਦੀਆਂ। ਇਹਨਾਂ ਆਪਣਾ ਕੋਈ ਗਰੁੱਪ ਬਣਿਆ ਵਾ, ਇਹ ਅੱਗੇ ਫੋਰਵਰਡ ਕਰਦੇ ਹੋਣੇ।
ਨਹੀਂ, ਇਦਾਂ ਦੇ ਬੰਦੇ ਜਿਹੜੇ ਕੰਮ ਕਰਦੇ ਆ, ਦੇਖੋ ਇੱਕ ਲੇਡੀਜ਼ ਹੈ, ਠੀਕ ਹੈ, ਦੇਖੋ ਹੁਸ਼ਿਆਰਪੁਰ ਵੀ ਇੱਕ ਕਾਂਡ ਹੋਇਆ ਬੱਚੇ ਦੇ ਨਾਲ, ਠੀਕ ਹੈ, ਕਿਵੇਂ ਦੇਖਦੇ ਹੋ ਇਹਨੂੰ?
ਬਿਲਕੁਲ ਜੀ, ਬਿਲਕੁਲ। ਪੁਲਿਸ ਸਾਨੂੰ ਭਰੋਸਾ ਦੇ ਰਹੀ ਹੈ ਕਿ ਪੂਰੀ ਕਾਰਵਾਈ ਹੋਏਗੀ। ਕਾਰਵਾਈ ਹੋਏਗੀ ਤਾਂ ਠੀਕ ਹੈ, ਜੇ ਨਹੀਂ ਹੋਏਗੀ ਤਾਂ ਆਪਾਂ ਆਪਣੇ ਆਪ ਨੂੰ ਫਾਂਸੀ ਲਾ ਲੈਣੀ ਹੈ, ਸਿੱਧੀ ਜੀ ਗੱਲ ਹੈ।
ਮੈਟਰ ਆਸ਼ੀਸ਼ ਦਾ ਸਾਨੂੰ ਕਾਲ ਗਈ ਸੀਗੀ ਕਿ ਕੋਈ ਲੜਕਾ ਹੀ ਬਲੱਡ ਸੈਂਪਲ ਲਈ ਬੁਲਾਇਆ ਸੀਗਾ ਤੇ ਉਹ ਲੇਡੀਜ਼ ਨਹਾ ਰਹੀ ਸੀ, ਤਾਂ ਉਹ ਬਲੱਡ ਸੈਂਪਲ ਲੈਣ ਤੋਂ ਬਾਅਦ ਉਹਨਾਂ ਦੀ ਵੀਡੀਓ ਬਣਾਉਣ ਲੱਗ ਪਿਆ ਜੀ। ਬਾਕੀ ਵੈਰੀਫਾਈ ਕਰਦੇ ਆ ਜਾ ਕੇ।
ਤੇ ਇਹਦਾ ਨਾਮ ਕੀ ਹੈ ਸਰ?
ਇਹਦਾ ਨਾਮ ਗੁਰਸ਼ਰਨ ਸਿੰਘ ਹੈ ਜੀ।
ਕਿਹੜੀ ਲੈਬ ਤੋਂ ਆਇਆ?
ਇਹ ਹੈਲਥੀਅਨ ਲੈਬੋਰਟਰੀ ਆ, ਗੁੜਗਾਉਂ ਦਫ਼ਤਰ ਹੈ ਇਹਨਾਂ ਦਾ, ਮਕਸੂਦਾ ਇਹਨਾਂ ਦਾ ਛੋਟੀ ਜਿਹੀ ਬ੍ਰਾਂਚ ਆ।
ਤੁਹਾਡੇ ਜਿਹੜੇ ਨਾ ਇੱਥੇ ਉਹ ਸਾਹਿਬਾਨ ਕਹਿ ਰਹੇ ਸੀ ਜਾਂ ਲੋਕ ਕਹਿ ਰਹੇ ਸੀਗੇ, ਇਹਦੇ ਕੋਲ ਹੋਰ ਬੜੀਆਂ ਵੀਡੀਓਜ਼ ਹੈਗੀਆਂ ਨੇ, ਗੰਦੀਆਂ ਵੀਡੀਓਜ਼ ਹੈਗੀਆਂ ਇਹਦੇ ਮੋਬਾਈਲ 'ਚ।
ਇਹਦਾ ਅਸੀਂ ਮੋਬਾਈਲ ਕਬਜ਼ੇ 'ਚ ਲੈ ਕੇ ਉਹਨੂੰ ਕਰਾਂਗੇ ਵੈਰੀਫਾਈ, ਜੋ ਨਿਕਲਿਆ।
ਜਿਹੜਾ ਡਾਟਾ ਡਿਲੀਟ ਕਰ ਚੁੱਕਾ, ਰਿਕਵਰ ਵੀ ਕੀਤਾ ਜਾਊਗਾ?
ਕਿਉਂਕਿ ਜਿਹੜੀ ਵੀਡੀਓ ਬਣਾਈ ਗਈ ਸੀ ਜਿਹੜੀ,
ਆਪਣੇ ਟੈਕਨੀਕਲ ਸੈੱਲ ਨੂੰ ਭੇਜਾਂਗੇ ਇਹਦਾ ਨੰਬਰ, ਜਿਹੜਾ ਸਾਨੂੰ ਮਿਲਿਆ ਉਹ ਕਰਾਂਗੇ।
ਜੀ। ਸਰ, ਅਸੀਂ ਕਹਿ ਰਹੇ ਸੀ ਵੈਰੀਫਾਈ ਕਰਾਂਗੇ, ਉਹ ਖੁਦ ਕਬੂਲਦਾ ਪਿਆ ਕਿ ਮੈਂ ਗਲਤੀ ਕੀਤੀ ਸੀ।
ਉਹ ਤੁਹਾਡੇ ਸਾਹਮਣੇ ਕਬੂਲ ਕਰ ਰਿਹਾ, ਬਿਆਨਾਂ 'ਚ ਹੀ ਕਰ ਰਿਹਾ ਤੇ।
ਅਸੀਂ ਤਾਂ ਆਪਣੀ ਵੈਰੀਫਾਈ ਕਰਾਂਗੇ।
ਕੁਦਰਤੀ ਕਹਿੰਦਾ ਮੈਂ ਵਾਸ਼ਰੂਮ ਜਾਣਾ, ਐਜ਼ ਪਰ there version, ਇਹਨਾਂ ਦੇ ਕਹਿਣ ਦੇ ਮੁਤਾਬਿਕ ਉਹ ਕਹਿੰਦਾ ਕਿ ਮੈਂ ਵਾਸ਼ਰੂਮ ਜਾਣਾ, ਤੇ ਦੂਸਰੇ ਵਾਸ਼ਰੂਮ 'ਚ ਇਹਨਾਂ ਦੀ ਜਿਹੜੀ ਲੇਡੀ ਸੀ, ਉਹ ਸ਼ਾਇਦ ਨਹਾ ਰਹੀ ਸੀ। ਉੱਥੇ ਉਹਨੇ ਮੈਂ ਮੋਬਾਈਲ ਜਾ ਕੇ ਵੀਡੀਓਗ੍ਰਾਫੀ ਕਰਨੀ ਸ਼ੁਰੂ ਕਰਤੀ। ਕੁਦਰਤੀ ਲੇਡੀ ਦਾ ਧਿਆਨ ਉਹ ਬੰਦੇ ਵੱਲ ਪਿਆ ਕਿ ਇਹ ਤੇ ਮੇਰੀ ਵੀਡੀਓਗ੍ਰਾਫੀ ਕਰ ਰਿਹਾ, ਤੇ ਇਹਨਾਂ ਨਾਲ ਰੌਲਾ ਪਾਇਆ ਤੇ ਘਰ ਦੇ ਜਿੰਨੇ ਮੈਂਬਰ ਉੱਥੇ ਫੜ ਕੇ ਬਿਠਾਇਆ। ਬਿਠਾ ਕੇ ਫਿਰ ਉਹਨੂੰ ਸੌਰੀ ਸਾਰੀ, ਇਹਨਾਂ ਦੇ ਕਹਿਣ ਦੇ ਮੁਤਾਬਿਕ, ਮੈਂ ਹੁਣ ਆਇਆ, ਇਹਨਾਂ ਦੇ ਕਹਿਣ ਦੇ ਮੁਤਾਬਿਕ ਸੌਰੀ ਬੋਲੀ ਤੇ ਪਰ ਫਿਲਹਾਲ ਉੱਤੇ ਜੋ ਕਾਨੂੰਨੀ ਕਾਰਵਾਈ ਬਣਦੀ ਆਪਾਂ ਠੋਕ ਕੇ ਕਰਾਂਗੇ। ਇਦਾਂ ਕਿਸੇ ਵੀ ਘਰ ਦੀ, ਚੰਗੇ ਘਰਾਂ ਦੇ ਲੇਡੀਜ਼ ਨੂੰ ਇਹ ਬਦਨਾਮ ਨਹੀਂ ਕਰ ਸਕਦਾ। ਇਹ ਤੇ ਬਣਦੀ ਕਾਰਵਾਈ ਠੋਕ ਕੇ ਕਰਾਂਗੇ।
ਸਰ, ਧਾਰਾ ਕਿਹੜੀ ਲੱਗ?
ਸਰ, ਧਾਰਾ ਕਿਹੜੀ ਲਾ ਰਹੇ ਹੋ?
ਇਹ 'ਚ ਧਾਰਾ 354, 354 ਦੇ ਇੱਕ ਸਬ ਸੈਕਸ਼ਨਸ ਹੈ ਉਹਦੇ।
ਸਰ, ਲੋਕਾਂ ਨੂੰ ਕੀ ਗਾਈਡੈਂਸ ਦੇਣਾ ਚਾਹੁੰਦੇ ਕਿ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ ਕਿ ਘਰਾਂ 'ਚ ਕਿੱਦਾਂ ਸੇਫ ਰਹਿਣ ਕੋਪਰੇ ਬੰਦੇ?
ਠੀਕ।
ਅੱਜਕੱਲ੍ਹ ਆਨਲਾਈਨ ਦਾ ਟ੍ਰੈਂਡ ਬਹੁਤ ਵੱਧ ਗਿਆ, ਚਾਹੇ ਫੂਡ ਹੋਵੇ, ਚਾਹੇ ਕਰਿਆਨਾ ਸਮਾਨ ਹੋਵੇ, ਚਾਹੇ ਹੁਣ ਬਲੱਡ ਸੈਂਪਲ ਲੈਣ ਆਇਆ, ਲੋਕੀ ਕਿੱਦਾਂ ਸੇਫ ਰਹਿਣ?
ਮੈਂ ਤਾਂ ਕਹਿੰਦਾ ਥੋੜਾ ਅਲਰਟ ਰਹੋ, ਪਹਿਲੇ ਘਰ ਦੇ ਬਾਹਰ ਹੀ ਰੱਖੋ ਪਹਿਲੇ ਖੜਾ ਕੇ, ਜਦੋਂ।
ਜੀ ਜੀ।
ਘਰ ਦੇ ਬਾਹਰ ਹੀ ਰੱਖੋ ਖੜਾ, ਮੈਂ ਤਾਂ ਕਹਿੰਦਾ ਪਹਿਲੇ ਉਹਨੂੰ। ਤੇ ਜਦੋਂ ਤੁਸੀਂ ਘਰ ਦੇ ਵਿੱਚ ਇਕੱਲੇ ਹੋ ਤੇ ਇਦਾਂ ਦੇ ਬੰਦਿਆਂ ਨੂੰ ਐਂਟਰੀ ਨਾ ਹੋਣ ਦਿਓ, ਕਿਉਂਕਿ ਆਪਾਂ ਵੀ are not safe ਜੇ ਲੇਡੀਜ਼ ਆ ਤੇ ਜੇ ਘਰ ਦੇ ਹੋਰ ਮੈਂਬਰ ਹੈ ਤੇ ਫਿਰ ਆਪਾਂ ਪਹਿਲੇ ਆਪਣੇ ਆਪ ਨੂੰ ਦੇਖ ਕੇ ਫਿਰ ਆਪਾਂ ਕਰੀਏ।
ਸਰ, ਤੁਹਾਡੇ ਵੱਲੋਂ
ਮੈਂ ਤੇ
ਐਸਐਚਓ ਸਾਹਿਬ, ਤੁਹਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਬੰਦੇ ਨੂੰ?
ਹਾਂਜੀ, ਬੰਦਾ ਗ੍ਰਿਫਤਾਰ ਆ।
ਠੀਕ ਹੈ ਜੀ, ਧੰਨਵਾਦ।
ਤੁਸੀਂ ਦੇਖ ਰਹੇ ਹੋ Star News Punjabi.